ਹੈਲੋ ਗਾਇਸ, ਆਸ਼ਾ ਚੜ੍ਹਦੀ ਕਲਾ 'ਚ ਹੋਵੋਗੇ ਤੁਸੀਂ। ਆ ਤੁਹਾਨੂੰ ਇੱਕ ਫਾਰਮ ਹਾਊਸ ਚ ਲੈ ਕੇ ਆਇਆ, ਜਿਹਦੇ ਸਟ੍ਰਾਬੇਰੀਆਂ ਲੱਗੀਆਂ ਨੇ, ਉਹ ਤੋੜਨੀਆਂ ਵੀ ਨੇ ਅਸੀਂ। ਹੁਣ ਤੁਹਾਨੂੰ ਦਿਖਾਵਾਂ ਵੀ ਕਿਹੋ ਜਿਹੀਆਂ ਹੁੰਦੀਆਂ ਨੇ, ਹਨਾ, ਕਿਹੋ ਜਿਹਾ ਕਿਵੇਂ ਲੋਕ ਉਹਨਾਂ ਨੂੰ ਤੋੜਦੇ ਨੇ। ਆਹ ਦੇਖੋ, ਜਿਵੇਂ ਖੇਤ 'ਚ ਲੱਗੇ ਹੋਏ ਨੇ ਨਾ, ਉਸ ਤਰੀਕੇ ਨਾਲ ਤੋੜਨੀਆਂ, ਕਿਵੇਂ ਤੋੜਾਂਗੇ ਉਵੇਂ ਦਿਖਾਉਂਦੇ। ਬੇਰੀ ਦੇ ਬੂਟੇ ਦਿਖਾਵਾਂ। ਆਹ ਦੇਖੋ, ਛੋਟੇ ਛੋਟੇ ਬੂਟੇ ਨੇ, ਇਹਨਾਂ ਨੂੰ ਆ ਲੱਗੀਆਂ ਹੋਈਆਂ ਦੇਖੋ। ਆਹ ਦੇਖੋ, ਇਹ ਛੋਟੇ ਛੋਟੇ ਬੇਲਾਂ ਟਾਈਪ ਨੇ, ਜਿਵੇਂ ਆਪਣੇ ਕੱਦੂ ਲੱਗੇ ਹੁੰਦੇ ਨੇ ਨਾ ਖੇਤ ਦੇ ਵਿੱਚ, ਉਸੇ ਤਰੀਕੇ ਨਾਲ ਲੱਗੀਆਂ ਹੋਈਆਂ ਨੇ। ਦੇਖੋ ਤੁਸੀਂ, ਉਹਦੇ ਵਿੱਚ ਛੋਟੀਆਂ ਛੋਟੀਆਂ ਬੇਲਾਂ ਜਿਹੀਆਂ ਨੇ, ਉਹਦੇ ਨਾਲ ਸਟ੍ਰਾਬੇਰੀ ਲੱਗੀ ਹੋਈ ਆ। ਸਾਡੀ ਸਾਹਿਬ ਤੋੜਨ ਲੱਗਿਆ ਸਟ੍ਰਾਬੇਰੀ। ਤੋੜੀ ਸਾਹਿਬ, ਸਟ੍ਰਾਬੇਰੀ ਤੋੜਿਓ, ਸਟ੍ਰਾਬੇਰੀ ਤੋੜੋ ਬੇਟਾ। ਵਧੀਆ ਜੀ ਲੈ, ਵਧੀਆ ਜੀ ਤੋੜਿਓ, ਵਧੀਆ ਜੀ। ਓਏ ਸੋਹਣੀ ਸੋਹਣੀ, ਤੋੜ ਤੋੜ ਤੋੜ, ਓਏ ਵਾਹ। ਆ ਉੱਥੋਂ ਮਿਲਦਾ ਨਾ, ਨਾਲ ਹੀ ਕਹਿੰਦੇ ਨੇ ਵੀ ਆਪ ਇਹ ਤੁਸੀਂ ਲੈ ਕੇ ਆਓ। ਆ ਟੱਬ ਜਿਹਾ ਦੇ ਦਿੰਦੇ, ਛੋਟੀ ਜਿਹੀ ਪਲੇਟ ਜਿਹੀ ਦੇ ਦਿੰਦੇ ਆ, ਇਹਦੇ ਵਿੱਚ ਭਰ ਕੇ ਲੈ ਕੇ ਜਾਣੀਆਂ ਨੇ, ਫਿਰ ਉਹ ਜੋਖਣਗੇ। ਸੈਲਫ ਸਰਵਿਸ ਆ ਜਾਣੀ ਇਹ, ਆਪ ਹੀ ਤੋੜੋ ਤੇ ਪੈਸੇ ਦਿਓ, ਘਰ ਨੂੰ ਜਾਓ। ਜਾਣੀ ਆਹ ਤਰੀਕੇ ਨਾਲ ਦੇਖੋ ਕਿੰਨੀ ਜਗ੍ਹਾ ਤੇ ਲੱਗੀ ਹੋਈ ਆ। ਆਹ ਦੇਖੋ ਧਿਆਨ ਨਾਲ, ਕਿੰਨੀ ਜਗ੍ਹਾ ਤੇ ਆ, ਕਿੰਨੀ ਸੋਹਣੀ ਆ ਦੇਖੋ ਜੀ। ਆ ਜਾਣੀ ਲੱਗੇ ਹੋਏ ਨੇ ਲੋਕ ਬਹੁਤ ਜ਼ਿਆਦਾ ਤੋੜਨ ਵਾਸਤੇ ਨਾ। ਤੇ ਕਾਫੀ ਜਗ੍ਹਾ ਦੇ ਵਿੱਚ ਵਿੱਚ ਇਹ ਜਾਣੀ ਸਟ੍ਰਾਬੇਰੀ ਲੱਗੀ ਆ। 50% ਜਾਣੀ ਇਹ ਤਿਆਰ ਆ ਜਿਹੜੀ, ਕੁਛ ਛੋਟੇ ਛੋਟੇ ਲੱਗੇ ਹੋਏ ਨੇ, ਉਹ ਵੀ ਦਿਖਾਊਂਗਾ ਮੈਂ ਤੁਹਾਨੂੰ।
ਟੇਢਾ ਕਰਨਾ।
ਲੋ ਵੀ, ਇਹ ਬੇਬੇ ਬਾਪੂ ਪੰਜਾਬ ਤੋਂ ਆਏ ਨੇ, ਇੱਥੇ ਇਹ ਸਟ੍ਰਾਬੇਰੀਆਂ ਤੋੜ ਰਹੇ ਨੇ। $10 ਦਾ ਇਹਨਾਂ ਨੂੰ 1 ਘੰਟੇ ਦਾ ਮਿਲਦੇ ਨੇ ਇੱਥੇ। ਇਹ ਤੋੜ ਕੇ ਦਿੰਦੇ ਆ। ਦੇਖੋ ਇੱਥੇ, ਇਹ ਦੇਖੋ ਜੀ, ਇਹ ਵੀ ਲੱਗੇ ਹੋਏ ਨੇ। ਇਹ ਮਜ਼ਾਕ ਕਰ ਰਹੇ ਆ, ਅਸੀਂ ਆਪਣਾ ਤੋੜਨ ਆਏ ਆ ਇੱਥੇ, ਤੁਸੀਂ ਆਪ ਤੋੜ ਕੇ ਆਪਣਾ ਪਾ ਸਕਦੇ ਹੋ। ਤੇ ਤੁਹਾਨੂੰ ਇਹ ਵੀ ਨਹੀਂ ਵੀ ਕੋਈ ਪੁਰਾਣੀ ਚੀਜ਼ ਮਿਲ ਰਹੀ ਹੈ। ਆਪਣੀ ਤੋੜੋ, ਪਾਓ ਤੇ ਪੇ ਕਰੋ ਤੇ ਖਾਓ। ਸਾਹਿਬ ਸਾਹਿਬ ਇੰਜੋਏ ਕਰ ਰਿਹਾ। ਸਾਹਿਬ, do you like it? It's tasty.
ਸਟ੍ਰਾਬੇਰੀਆਂ ਨੇ ਨਾ, ਇਹ ਟਮਾਟਰਾਂ ਦੀ ਤਰ੍ਹਾਂ ਲੱਗੀਆਂ ਹੋਈਆਂ ਨੇ। ਦੇਖੋ ਤੁਸੀਂ ਨਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਟਮਾਟਰ ਲੱਗਦੇ ਨੇ, ਉਸ ਤਰੀਕੇ ਨਾਲ ਦੇਖੋ ਤੁਸੀਂ ਲੱਗੀਆਂ ਹੋਈਆਂ ਨੇ। ਇਹ ਵੱਟਾਂ ਬਣਾ ਕੇ ਲੰਮੀਆਂ ਲੰਮੀਆਂ, ਜਾਣੀ ਇਹ ਬਹੁਤ ਦੂਰ ਤੱਕ ਇਹਨਾਂ ਨੇ 8-8, 10-10 ਕਿੱਲੇ ਦੇ ਵਿੱਚ ਇਹ ਸਟ੍ਰਾਬੇਰੀ ਬੀਜ ਦਿੰਦੇ ਨੇ ਤੇ ਜੇ ਕੋਈ ਲੈਣ ਆਉਂਦਾ, ਜਾਣੀ ਇਹਨਾਂ ਨੇ ਕਾਊਂਟਰ ਲਾਇਆ, ਉੱਥੋਂ ਇਹਨਾਂ ਨੇ ਬਾਸਕਟ ਵਗੈਰਾ ਦੇ ਦੇਣੀ ਆ ਤੇ ਉਹਦੇ ਵਿੱਚ ਤੁਸੀਂ ਭਰ ਲਓ। ਜਿੰਨਾ ਤੁਸੀਂ ਉਹਦੇ ਮੁਤਾਬਕ weight ਤੋੜੋਗੇ, ਉਹਦੇ ਮੁਤਾਬਕ ਤੁਹਾਨੂੰ ਪੈਸੇ ਦੇਣੇ ਪੈਣਗੇ। ਜਿਹੜੀ ਇੱਥੇ ਤੁਸੀਂ ਤੋੜਦੇ ਖਾ ਲਵੋ ਜਾਣੀ ਉਹ ਤੁਹਾਡੀ ਹੈ, ਤੁਹਾਡੀ ਆ, ਉਹਦੇ ਵਿੱਚ ਕੋਈ ਇਹਨਾਂ ਦਾ ਉਹ ਨਹੀਂ, ਲੈਣ ਦੇਣ ਨਹੀਂ, ਜਾਣੀ ਉਹ ਤੁਹਾਡੀ ਉਹ ਤੁਹਾਡੀ ਆ, ਜਾਣੀ ਤੋੜ ਕੇ ਖਾ, ਜਾਣੀ ਖਾ ਲਈ ਤੁਸੀਂ। ਬਾਕੀ ਜਿੰਨੀ ਤੁਸੀਂ ਇਕੱਠੀ ਕਰ ਲਈ, ਕਲੈਕਟ ਕਰ ਲਈ ਤੋੜ ਕੇ, ਬ੍ਰੇਕ ਤੋੜ ਕੇ, ਤਾਂ ਉਹਦਾ ਜਾਣੀ weight ਮੁਤਾਬਕ ਤੁਹਾਨੂੰ ਪੈਸੇ ਦੇਣੇ ਪੈਣਗੇ, ਹਨਾ। ਦੇਖੋ ਜੌਂਡੀਅਰ ਖੜਾ, ਉਹ ਜਾਣੀ ਗੋਭੀ ਦੇ ਬੂਟੇ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਲਾਏ ਆ, ਕਿੰਨੇ ਉਹਨੇ। ਆਹ ਦੇਖੋ, ਇਹ ਵੀ ਜਾਣੀ 5-5, 10-10 ਕਿੱਲੇ ਚ ਲੰਬੀਆਂ ਵੱਟਾਂ ਬਣਾ ਕੇ ਉਸ ਤਰੀਕੇ ਨਾਲ ਬੀਜੀ ਹੋਈ ਆ ਗੋਭੀ। ਕਈ ਤਰ੍ਹਾਂ ਦੀਆਂ ਫਸਲਾਂ ਨੇ, ਮੈਂ ਤੁਹਾਨੂੰ ਦਿਖਾਊਂਗਾ।
ਇੱਧਰ ਬੇਰੀਜ਼ ਤੋੜਨ ਚੱਲੇ ਨੇ ਮਜ਼ਦੂਰ। ਇੱਕ ਮਜ਼ਦੂਰ, ਛੋਟਾ ਮਜ਼ਦੂਰ ਉਹਦੇ ਵਿੱਚ ਕਾਰਟ 'ਚ ਬੈਠਾ, ਉਹ ਤੋਂ ਤੁਰਿਆ ਨਹੀਂ ਜਾਂਦਾ ਸੀ। ਉਹਨੂੰ ਫਿਰ ਅਸੀਂ ਕਾਰਟ 'ਚ ਉਠਾ ਕੇ, ਤਿਆਰ ਹੀ ਤਾਂ ਐਂ ਕਰਕੇ ਆਏ ਨੇ ਜਿਵੇਂ। ਕਿੱਥੇ ਚੱਲੇ ਹੋ?
ਪੰਜਾਬ ਤੋਂ ਲੇਬਰ ਆਈ ਆ, ਪੰਜਾਬ ਤੋਂ।
ਹੁਣ ਅਸੀਂ ਚੱਲੇ ਆਂ, ਅਸੀਂ ਸਟ੍ਰਾਬੇਰੀਜ਼ ਤੋੜ ਲਈਆਂ, ਆ ਰਹੀਆਂ। ਹੁਣ ਅਸੀਂ ਤੋੜਨ ਚੱਲੇ ਆਂ ਬਲੂਬੇਰੀਜ਼, ਉਹ ਰਸਬੇਰੀਜ਼। Let's see ਸੇ ਸਾਨੂੰ ਮਿਲਦੀਆਂ ਨੇ ਕੁਛ। ਹੁਣ ਆਪਾਂ ਇੱਥੇ ਇਹ ਕਹਿੰਦੇ ਸੀ ਬਲੈਕ ਕਰੰਟ ਨੇ ਤੇ ਇੱਕ ਰਸਬੇਰੀਜ਼ ਨੇ, ਵੀ ਜਿਹੜੀ ਤੁਸੀਂ ਤੋੜਨੀ ਉਹ ਤੋੜ ਸਕਦੇ ਹੋ, ਸਪੈਸ਼ਲਿਟੀ ਵਾਲੀਆਂ ਦੇਤੀਆਂ। ਫਿਰ ਆਪਾਂ ਹੁਣ ਦੇਖਦੇ ਹਾਂ, ਜਿਹੜਾ ਸਾਨੂੰ ਮਿਲੂਗਾ ਅਸੀਂ ਉਹ ਤੋੜਦੇ ਹਾਂ। Okay, see you, bye bye. ਇੱਥੇ ਅਸੀਂ ਆਏ, ਸਾਨੂੰ ਤੂਤੀਆਂ ਮਿਲੀਆਂ, ਹੁਣ ਅਸੀਂ ਉਹ ਤੋੜਨ ਲੱਗੇ ਹਾਂ।
ਆਹ ਤੂਤੀਆਂ।
ਟੇਸਟੀ ਨੇ ਵੈਸੇ।
ਵਧੀਆ ਸਵਾਦ।
ਜਿਹੜੀਆਂ ਕਾਲੀਆਂ ਨੇ ਉਹ ਸਵਾਦ ਨੇ।
ਕਾਲੀ ਜਦੋਂ ਪੱਕਦੀ ਆ, ਕਾਲੀ ਹੋ ਜਾਂਦੀ ਆ।
ਹਾਂ।
ਆਹ ਇੱਥੇ ਲੱਗੀਆਂ ਹੋਈਆਂ, ਆਹ ਲੱਗੀਆਂ ਹੋਈਆਂ ਨੇ, ਆਹ ਲੱਗੀਆਂ ਹੋਈਆਂ ਨੇ, ਕਾਲੀਆਂ ਨੇ, ਆਹ ਲੱਗੀਆਂ ਹੋਈਆਂ ਨੇ। ਬਹੁਤ ਫਲ ਲੱਗਿਆ। ਲੈ ਕੇ ਭਾਂਡਾ ਛੋਟਾ ਜਿਹਾ ਲਿਆਂਦਾ ਇੱਕ। ਲੋਕਾਂ ਦੇ ਵੱਡੇ ਵੱਡੇ ਭਾਂਡੇ ਆ।
ਫਲ ਵਧੀਆ ਲੱਗਿਆ ਹੋਇਆ ਇਹਨਾਂ ਦੇ। ਦਿਹਾੜੀ ਦਿਹੂੜੀ ਪਤਾ ਨਹੀਂ ਲਾਉਂਦੇ ਹੋਣਗੇ ਕਿ ਨਹੀਂ। ਉਹ ਰਸਬੇਰੀਜ਼ ਉਧਰ ਨੇ ਗਾਇਸ, ਉਹ ਦੇ ਜਿੱਥੇ ਉਹ ਲੱਗਿਆ ਹੋਇਆ। ਹਾਂਜੀ।
ਰਸਬੇਰੀ, ਸਟ੍ਰਾਬੇਰੀ, ਤੂਤੀਆਂ।
ਅੱਛਾ। ਨਾ।
ਵਿੱਚ ਇਸ ਤਰ੍ਹਾਂ ਦੇ ਟਰੈਕਟਰ ਆ ਫੋਰਡ ਤੇ ਹਿਮਾਲਿਆ ਫਾਰਮ ਆ ਇਹ।
ਟਰੈਕਟਰ ਛੋਟੇ ਛੋਟੇ ਰੱਖੇ ਨੇ, ਦੇਖੋ ਮੈਸੀ ਟਰੈਕਟਰ ਹਨਾ। ਤੇ ਆ ਇਹਨਾਂ ਨੇ ਵੈਸੇ ਲਾਇਆ ਹੋਇਆ ਕੁਲਫੀ ਵਗੈਰਾ, ਆਈਸਕ੍ਰੀਮ ਵਗੈਰਾ ਹਨਾ, ਆਈਸਕ੍ਰੀਮ ਸ਼ੌਪ। ਤੇ ਅੱਜ ਮੈਂ ਤੁਹਾਨੂੰ ਦਿਖਾਇਆ ਸੈਲਫ ਸਰਵਿਸ ਫਾਰਮ ਹਾਊਸ, ਜਿੱਥੇ ਕਿ ਲੋਕ ਬਲੂਬੇਰੀ, ਸਟ੍ਰਾਬੇਰੀ ਵਗੈਰਾ ਜਿਹੜੇ ਵੀ ਫਰੂਟ ਨੇ ਆਪਣੇ ਆਪ ਤੋੜਦੇ ਨੇ ਤੇ ਉਹਨਾਂ ਨੂੰ ਜਿਹੜਾ ਕਾਊਂਟਰ ਤੇ ਆ ਕੇ ਪੇਮੈਂਟ ਦੇ ਦਿੰਦੇ ਨੇ। ਇਹ ਕਿਸਾਨ ਵੱਲੋਂ ਜਾਣੀ ਨਾ ਲੇਬਰ ਨਹੀਂ ਲਾਈ ਜਾਂਦੀ, ਜਿਹੜੇ ਗਾਹਕ ਆਉਂਦੇ ਨੇ ਆਪਣੇ ਆਪੇ ਤੋੜਦੇ ਨੇ। ਤੇ ਜਿਹੜੀ ਇਹਨਾਂ ਦੀ ਬਚ ਜਾਂਦਾ, ਜਾਣੀ ਬਲੂਬੇਰੀ ਜਾਂ ਸਟ੍ਰਾਬੇਰੀ ਬਚ ਜਾਂਦੀ ਆ, ਤਾਂ ਇਹ ਸਾਹਮਣੇ ਆਈਸਕ੍ਰੀਮ ਵਗੈਰਾ ਜਾਣੀ ਇਹਨਾਂ ਨੇ ਬਣਾਏ ਹੋਇਆ ਤੇ ਵੱਖ-ਵੱਖ ਤਰ੍ਹਾਂ ਦੇ ਜੂਸ ਵਗੈਰਾ ਬਣਾਉਂਦੇ ਨੇ। ਤਾਂ ਇੱਕ ਦੁਕਾਨ ਵੀ ਲਾਈ ਹੋਈ ਆ ਇਹਨਾਂ ਦੀ ਇੱਧਰਲੀ ਸਾਈਡ ਤੇ, ਤੇ ਉਹ ਵੇਚਦੇ ਨੇ। ਮੈਂ ਤੁਹਾਨੂੰ ਦਿਖਾਉਣ ਦਾ ਮਤਲਬ ਇਹ ਸੀ ਵੀ ਕਿਸਾਨ ਕਨੇਡਾ ਦੇ ਵਿੱਚ ਵੀ ਵਧੀਆ ਤਰੀਕੇ ਨਾਲ ਖੇਤੀ ਕਰਦੇ ਨੇ। ਅਗਲੀ ਵਾਰ ਮੈਂ ਤੁਹਾਨੂੰ ਕੋਈ ਹੋਰ ਜਗ੍ਹਾ ਦੀ ਸੈਰ ਕਰਾਊਂਗਾ। ਓਨਾ ਚਿਰ ਲਈ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।